ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to our video. ਤੇ ਮੇਰੀਆਂ ਪੁਰਾਣੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ thank you. ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ ਨੈਪੋਲੀਅਨ ਹਿੱਲ ਦੇ ਪ੍ਰਿੰਸੀਪਲ ਨੰਬਰ 6 ਦੀ। ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਮੈਂ ਨਾਰਮਲੀ ਵੀਡੀਓ ਕੰਮ ਤੋਂ ਪਾਉਂਦੀ ਹਾਂ, ਅੱਜ ਮੈਂ ਕੰਮ ਤੇ ਨਹੀਂ ਹੈ, ਪਰ ਮੈਂ ਕੰਮ ਦੇ ਲਈ ਹੀ ਬਾਹਰ ਆਈ ਹੋਈ ਹਾਂ। ਸੋ ਮੈਂ ਇਹ ਵੀਡੀਓ ਪਾ ਰਹੀ ਹਾਂ ਬ੍ਰਿਸਬੇਨ ਤੋਂ। ਬਿਊਟੀਫੁਲ ਹੋਟਲ ਹੈ ਤੇ ਮੈਂ ਵਿਊਜ਼ ਦਿਖਾਉਂਗੀ ਤੁਹਾਨੂੰ ਬਾਅਦ ਵਿੱਚ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਨੈਪੋਲੀਅਨ ਹਿੱਲ ਦਾ ਉਹ ਪ੍ਰਿੰਸੀਪਲ ਜਿਹੜਾ ਕਿ ਆਪਾਂ ਨੂੰ ਸਿਖਾਉਂਦਾ ਹੈ ਕਿ ਆਪਾਂ ਜ਼ਿੰਦਗੀ ਦੇ ਵਿੱਚ ਸਕਸੈਸ ਕਿਵੇਂ ਲੈਣੀ ਹੈ। ਸੋ ਪ੍ਰਿੰਸੀਪਲ ਨੰਬਰ 6 ਹੈ ਸੈਲਫ ਡਿਸਪਲਿਨ। ਜੇ ਪੰਜਾਬੀ ਚ ਕਹਿ ਦਿੱਤਾ ਜਾਵੇ ਤਾਂ ਅਨੁਸ਼ਾਸਨ, ਆਪਣੇ ਆਪ ਤੇ ਕੀਤਾ ਹੋਇਆ ਅਨੁਸ਼ਾਸਨ। ਇਹ ਉਹ ਤਾਕਤ ਹੈ ਜਿਹੜੀ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਔਖੇ ਵਕਤ ਚੋਂ ਲੰਘਾ ਸਕਦੀ ਹੈ। ਸੈਲਫ ਡਿਸਪਲਿਨ ਜਾਂ ਸਵੈ ਅਨੁਸ਼ਾਸਨ ਉਹ ਚੀਜ਼ ਹੈ ਜਿਹੜੀ ਕਿ ਤੁਹਾਡੇ ਦੁੱਖਾਂ ਨੂੰ ਸੁੱਖਾਂ 'ਚ ਬਦਲ ਸਕਦੀ ਹੈ, ਤੁਹਾਡੀ ਸੋਰੋਜ਼ ਨੂੰ ਜਿਹੜੀ ਹੈ ਉਹ ਘੱਟ ਕਰਦੀ ਹੈ। ਤੁਸੀਂ ਅਗਰ ਔਖੇ ਟਾਈਮ ਚੋਂ ਲੰਘ ਰਹੇ ਹੋ ਤਾਂ self discipline helps you to go through it smoothly, ਹੈ ਨਾ, ਕਿ ਤੁਸੀਂ ਉਹਦੇ ਵਿੱਚੋਂ ਨਿਕਲ ਸਕੋ। ਸੋ ਸੈਲਫ ਡਿਸਪਲਿਨ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਤੇ ਲਾਗੂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਡਿਸਪਲਿਨ ਲਗਾਉਣਾ ਹੈ, ਉਹ ਤੁਸੀਂ ਆਪਣੇ ਮਾਈਂਡ ਤੇ ਲਗਾਉਣਾ ਹੈ। ਆਪਣੇ ਮਾਈਂਡ ਦਾ ਕੰਮ ਹੈ ਬਾਰ-ਬਾਰ ਨੈਗੇਟਿਵ ਚੀਜ਼ਾਂ ਵੱਲ ਜਾਣਾ। ਆਪਣੇ ਮਾਈਂਡ ਦਾ ਕੰਮ ਹੈ ਹਮੇਸ਼ਾ ਇਹ ਦੇਖਣਾ ਕਿ ਵੀ ਕਿੱਥੇ ਕੀ ਗਲਤ ਹੈ, ਕਿੱਥੇ ਕੀ ਹੋ ਰਿਹਾ ਹੈ ਜਾਂ ਮੇਰੀ ਜ਼ਿੰਦਗੀ 'ਚ ਕੀ ਠੀਕ ਨਹੀਂ ਚੱਲ ਰਿਹਾ, ਉਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਜਦ ਕਿ ਆਪਾਂ ਆਪਣੇ ਮਾਈਂਡ ਨੂੰ ਟ੍ਰੇਨ ਕਰਨਾ ਹੈ ਕਿ ਵੀ ਉਹ ਪੋਜ਼ਿਟਿਵ ਚੀਜ਼ਾਂ ਵੱਲ ਦੇਖੇ ਕਿ ਵੀ ਕੀ ਵਧੀਆ ਚੱਲ ਰਿਹਾ ਹੈ, ਕਿਵੇਂ ਠੀਕ ਚੱਲ ਰਿਹਾ ਹੈ। ਅਗੇਨ ਮੈਂ ਕੁਝ ਨੋਟਸ ਬਣਾਏ ਨੇ, ਮੈਂ ਇਹਨਾਂ ਨੂੰ ਰੈਫਰ ਕਰੂੰਗੀ। ਸੋ ਮਾਈਂਡ ਤੋਂ ਬਾਅਦ ਜਿਹੜਾ ਆਪਣਾ ਸੈਲਫ ਡਿਸਪਲਿਨ ਹੈ, ਉਹ ਰੱਖਣਾ ਹੈ ਆਪਾਂ ਆਪਣੀ ਟੰਗ ਉੱਤੇ। ਬਹੁਤ ਜ਼ਰੂਰੀ ਹੈ ਕਿ ਆਪਣੇ ਮੂੰਹ ਚੋਂ ਕੀ ਬੋਲ ਨਿਕਲ ਰਹੇ ਨੇ, ਉਹਦੇ ਉੱਤੇ ਆਪਣਾ ਡਿਸਪਲਿਨ ਹੋਵੇ। ਬੋਲਣ ਤੋਂ ਪਹਿਲਾਂ ਸੋਚਣਾ ਹੈ ਕਿ ਵੀ ਇਹ ਕਿੰਨੀ ਕੁ ਜ਼ਰੂਰੀ ਹੈ ਗੱਲ ਕਰਨ ਵਾਲੀ, ਤਾਂ ਹੀ ਕਰਨੀ ਹੈ। ਫਿਰ ਆਂਦਾ ਹੈ ਡਿਸਪਲਿਨ ਜਿਹੜਾ ਤੁਸੀਂ ਆਪਣੇ ਅੰਦਰ ਜਿਹੜੇ ਇਮੋਸ਼ਨਸ ਨੇ, ਉਹਨਾਂ ਉੱਤੇ ਵੀ ਆਪਾਂ ਇੱਕ ਡਿਸਪਲਿਨ ਰੱਖਣਾ ਹੈ। ਜ਼ਿੰਦਗੀ ਦੇ ਵਿੱਚ ਕੁਝ ਬਹੁਤ ਖਤਰਨਾਕ ਇਮੋਸ਼ਨਸ ਹੁੰਦੇ ਨੇ ਜਿਹੜੇ ਕਿ ਤੁਹਾਨੂੰ ਇੱਕ ਤਾਂ ਬਹੁਤ ਪਿੱਛੇ ਲੈ ਜਾਂਦੇ ਨੇ, ਦੂਸਰਾ ਉਹ ਤੁਹਾਡਾ ਨੁਕਸਾਨ ਵੀ ਕਰ ਸਕਦੇ ਨੇ। ਉਹਨਾਂ ਇਮੋਸ਼ਨਸ ਦੇ ਉੱਤੇ ਤੁਸੀਂ ਆਪਣਾ ਬਹੁਤ ਹੀ ਸੈਲਫ ਡਿਸਪਲਿਨ ਰੱਖਣਾ ਹੈ। ਸੋ ਜਿਹੜੇ ਉਹ ਇਮੋਸ਼ਨਸ ਨੇ ਜਿਨ੍ਹਾਂ ਬਾਰੇ ਨੈਪੋਲੀਅਨ ਹਿੱਲ ਨੇ ਕਿਹਾ ਹੈ, ਤਾਂ ਜਿਹੜੇ ਮੇਨ ਚਾਰ ਇਮੋਸ਼ਨਸ ਨੇ ਉਹਨਾਂ ਦੀ ਗੱਲ ਕੀਤੀ ਗਈ ਹੈ ਕਿ ਚਾਰ ਬਹੁਤ ਹੀ ਸਟਰੋਂਗ ਇਮੋਸ਼ਨਸ ਹੁੰਦੇ ਨੇ, ਉਹਨਾਂ ਦੇ ਉੱਤੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਡਿਸਪਲਿਨ ਰੱਖੋ। ਜਿਵੇਂ ਕਿ ਸਭ ਤੋਂ ਪਹਿਲਾਂ ਹੈ ਲਵ।
ਉਹ ਕਹਿੰਦੇ ਨੇ ਕਿ ਵੀ ਹੁਣ ਮੈਂ ਤੁਹਾਨੂੰ ਇੱਕ ਸਟੋਰੀ ਦੱਸਾਂ। ਜੇ ਮੈਨੂੰ ਬਹੁਤ ਪਸੰਦ ਨੇ ਪੌਦੇ ਰੱਖਣੇ ਘਰ ਦੇ ਵਿੱਚ, ਇਨਡੋਰ ਫਲਾਵਰਸ ਜਾਂ ਇਨਡੋਰ ਪਲਾਂਟਸ ਲਿਆ ਕੇ ਰੱਖਣੇ। ਮੈਂ ਦੇਖਣਾ ਕਿ ਵੀ ਮੈਂ ਜਦੋਂ ਵੀ ਇਨਡੋਰ ਪਲਾਂਟਸ ਲੈ ਕੇ ਆਉਂਦੀ ਹਾਂ ਤੇ ਉਹ ਮਹੀਨਾ, 2 ਮਹੀਨਾ, ਹੱਦ 3 ਮਹੀਨਾ ਉਹ ਠੀਕ ਰਹਿੰਦੇ ਸੀ, ਉਸ ਤੋਂ ਬਾਅਦ ਉਹ ਮਰਨ ਲੱਗ ਜਾਂਦੇ ਸੀ। ਮੈਂ ਹਰ ਕੋਸ਼ਿਸ਼ ਕਰ ਲੈਣੀ, ਪਾਣੀ ਦਿੱਤਾ, ਖਾਦ ਦਿੱਤੀ, ਬਹੁਤ ਕੁਝ ਕੀਤਾ, ਈਵਨ ਪੱਤੇ ਕੱਟ ਤੇ ਜਿਹੜੇ ਤੁਹਾਨੂੰ ਮੈਨੂੰ ਲੱਗਿਆ ਕਿ ਵੀ ਸ਼ਾਇਦ ਸਿੱਕ ਹੋ ਰਹੇ ਨੇ। ਬੇਸਿਕਲੀ ਪੂਰਾ ਪ੍ਰੋਪਰ ਬਹੁਤ ਧਿਆਨ ਦਿੱਤਾ, ਪਰ ਤਾਂ ਵੀ ਪੌਦੇ ਖਰਾਬ ਹੋ ਜਾਂਦੇ ਜਾਂ ਮਰ ਜਾਂਦੇ। ਫਿਰ ਮੇਰੇ ਇੱਕ ਫਰੈਂਡ ਸੀਗੇ ਜਿਹੜਾ ਉਹ ਪੌਦਿਆਂ ਪੂਦਿਆਂ ਨਾਲ ਕਾਫੀ ਉਹਨਾਂ ਦਾ ਲਗਾਵ ਤੇ ਉਹ ਆਪਣੇ ਘਰੇ ਕਾਫੀ ਅੱਛੇ ਪੌਦੇ ਰੱਖਦੇ। ਤਾਂ ਮੈਂ ਉਹਨਾਂ ਨੂੰ ਇੱਕ ਦਿਨ ਪੁੱਛਿਆ ਕਿ ਵੀ ਮੇਰੇ ਪੌਦੇ ਮੈਂ ਚਾਹੇ ਜਿਹੜਾ ਮਰਜ਼ੀ ਲੈ ਆਵਾਂ, ਕਿ ਵੀ ਉਹ ਮਰ ਜਾਂਦੇ ਨੇ, ਕਿ ਵੀ ਮੈਨੂੰ ਦੱਸਿਆ ਜਾਵੇ ਕਿ ਵੀ ਮੈਂ ਕੀ ਗਲਤ ਕਰ ਰਹੀ ਹਾਂ। ਤਾਂ ਉਹਨਾਂ ਨੇ ਇੱਕ ਬੜੀ ਸਟ੍ਰੇਂਜ ਮੈਨੂੰ ਗੱਲ ਕਹੀ। ਉਹ ਮੈਨੂੰ ਕਹਿੰਦੇ ਕਿ ਵੀ "You are killing your plants with love." ਕਹਿੰਦੇ ਤੁਸੀਂ ਪਿਆਰ ਨਾਲ ਆਪਣੇ ਪੌਦਿਆਂ ਨੂੰ ਮਾਰ ਰਹੇ ਹੋ। ਤੁਸੀਂ ਆਪਣੇ ਪੌਦਿਆਂ ਨੂੰ ਇੰਨਾ ਪਿਆਰ ਕਰ ਰਹੇ ਹੋ ਕਿ ਤੁਸੀਂ ਉਹਨੂੰ ਜ਼ਿਆਦਾ ਪਾਣੀ ਪਾ ਰਹੇ ਹੋ ਜ਼ਰੂਰਤ ਤੋਂ ਵੱਧ, ਜ਼ਰੂਰਤ ਤੋਂ ਵੱਧ ਖਾਦ ਪਾ ਰਹੇ ਹੋ, ਜ਼ਰੂਰਤ ਤੋਂ ਵੱਧ ਉਹਦੇ ਉੱਤੇ ਚੜ੍ਹ ਕੇ ਰਹੇ ਹੋ, ਇਸ ਕਰਕੇ ਉਹ ਖਤਮ ਹੋ ਜਾਂਦੇ ਨੇ। ਤੁਸੀਂ, ਕਹਿੰਦੇ, ਆਪਣੇ ਪੌਦੇ ਪਿਆਰ ਨਾਲ ਮਾਰ ਰਹੇ ਹੋ। ਸੋ ਕਹਿੰਦੇ ਪਿਆਰ ਘੱਟ ਕਰੋ, ਪੌਦੇ ਬਚ ਜਾਣਗੇ। ਬੇਸਿਕਲੀ ਜਿੰਨਾ ਪੌਦਿਆਂ ਨੂੰ ਲੀਵ ਅਲੋਨ, ਘੱਟ ਜਿੰਨਾ ਕੁ ਲੋੜ ਹੈ ਪਾਣੀ ਦੀ ਉਨਾ ਕੁ ਪਾਇਆ, ਜ਼ਿਆਦਾ ਛੇੜਖਾਨੀ ਨਹੀਂ ਕੀਤੀ, let them grow and they will be fine. ਐਵੇਂ ਹੀ ਜ਼ਿੰਦਗੀ ਦੇ ਵਿੱਚ ਕਈ ਵਾਰ ਆਪਾਂ ਜ਼ਿਆਦਾ ਪਿਆਰ ਦੇ ਨਾਲ ਅਕਸਰ ਚੀਜ਼ਾਂ ਖਰਾਬ ਕਰ ਲੈਂਦੇ ਆ। ਸਪੈਸ਼ਲੀ ਇਹ ਪੇਰੈਂਟਸ ਦੇ ਕੇਸ ਦੇ ਵਿੱਚ ਸਹੀ ਹੋ ਸਕਦਾ, ਕਿਉਂਕਿ ਬੱਚਿਆਂ ਨੂੰ ਪਿਆਰ ਕਰਦੇ ਪੇਰੈਂਟਸ ਕਈ ਵਾਰ ਉਹ ਲਾਡ ਪਿਆਰ ਦੇ ਵਿੱਚ ਬੱਚਿਆਂ ਨੂੰ ਇੰਨਾ ਵਿਗਾੜ ਦਿੰਦੇ ਨੇ ਜਾਂ ਖਰਾਬ ਕਰ ਦਿੰਦੇ ਨੇ ਕਿ ਵੀ ਬਾਅਦ ਵਿੱਚ ਉਹ ਬੱਚਿਆਂ ਨੂੰ ਬਾਕੀ ਬਾਹਰ ਦੀ ਹਾਰਡ ਦੁਨੀਆ 'ਚ ਸਰਵਾਈਵ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ। ਸੋ ਇਸੇ ਕਰਕੇ ਥੋੜ੍ਹਾ ਪਿਆਰ ਦੇ ਉੱਤੇ ਵੀ ਕੰਟਰੋਲ ਰੱਖਿਆ ਜਾਵੇ, ਡਿਸਿਪਲਿਨ ਰੱਖਿਆ ਜਾਵੇ ਪਿਆਰ ਦੇ ਉੱਤੇ। ਐਵੇਂ ਜਿਹੜਾ ਨੈਕਸਟ ਇਮੋਸ਼ਨਸ ਹੈ, ਉਹ ਹੈ ਹੇਟ। ਪਿਆਰ ਦਾ ਆਪੋਜ਼ਿਟ ਹੇਟ, ਯਾਨੀ ਕਿ ਕਿਸੇ ਨਾਲ ਘਿਰਣਾ ਕਰਨੀ। ਇਹ ਬਹੁਤ ਹੀ ਜ਼ਰੂਰੀ ਚੀਜ਼ ਹੈ ਕਿ ਵੀ ਤੁਸੀਂ ਇਸ ਚੀਜ਼ ਦੇ ਉੱਤੇ ਆਪਣਾ ਕੰਟਰੋਲ ਰੱਖੋ। ਕਿਸੇ ਨੂੰ ਘਿਰਣਾ ਕਰਨੀ ਇੱਕ ਬਹੁਤ ਹੀ ਛੋਟੇ ਸੋਚ ਵਾਲੀ ਗੱਲ ਹੋ ਜਾਏਗੀ, ਕਿਉਂਕਿ ਹਰ ਇਨਸਾਨ ਰੱਬ ਦਾ ਬਣਾਇਆ ਹੋਇਆ ਇਨਸਾਨ, ਉਹਦੀਆਂ ਆਪਣੀਆਂ ਕਮਜ਼ੋਰੀਆਂ, ਉਹਦੀਆਂ ਆਪਣੀਆਂ ਸਟਰਗਲਸ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ ਤੇ ਕੋਈ ਕਿਸੇ ਦਾ ਜਾਣਬੁੱਝ ਕੇ, ਮੈਂ ਮੰਨਦੀ ਹਾਂ, ਬੁਰਾ ਨਹੀਂ ਕਰਦਾ। ਸੋ ਇਸ ਕਰਕੇ ਕਿਸੇ ਨੂੰ ਨਫ਼ਰਤ ਕਰਨੀ, ਹੇਟ ਕਰਨੀ ਇੱਕ ਬਹੁਤ ਹੀ ਵੱਡੀ ਗੱਲ ਹੈ ਜਾਂ ਸਟਰੋਂਗ ਇਮੋਸ਼ਨਸ ਹੈ। ਕੋਸ਼ਿਸ਼ ਕੀਤੀ ਜਾਵੇ ਕਿ ਇਹ ਇਮੋਸ਼ਨ ਤੁਸੀਂ ਆਪਣੇ ਬਹੁਤ ਡਿਸਿਪਲਿਨ 'ਚ ਰੱਖੋ ਐਂਡ ਇਹਨੂੰ ਨਾ ਤੁਸੀਂ ਜਨਰੇਟ ਕਰੋ। ਫਿਰ ਨੈਕਸਟ ਆ ਜਾਂਦਾ ਫੀਅਰ।
ਫੀਅਰ ਹੈ ਡਰ। ਡਰ ਤੋਂ ਵੱਡਾ ਕਿਸ you know ਡਰ ਤੋਂ ਵੱਡੀ ਕੋਈ ਰੁਕਾਵਟ ਨਹੀਂ ਕਿਸੇ ਦੀ ਸਕਸੈਸ ਦੇ ਵਿੱਚ। ਜ਼ਿਆਦਾਤਰ ਮੈਜੋਰਿਟੀ 90 ਅਬਵ ਲੋਕੀ ਫੇਲ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਫੇਲੀਅਰ ਦਾ ਡਰ ਹੁੰਦਾ ਹੈ। ਡਰਨਾ ਕਿ ਵੀ ਜੇ ਮੈਂ ਆ ਕੀਤਾ, ਮੈਂ ਤਾਂ ਫੇਲ ਹੋ ਜਾਊਂਗਾ, ਤੇ ਫਿਰ ਕੀ ਹੋ ਗਿਆ ਜੇ ਤੁਸੀਂ ਫੇਲ ਹੋਗੇ? ਐਟਲੀਸਟ ਤੁਸੀਂ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਨੀ ਜ਼ਿਆਦਾ ਜ਼ਰੂਰੀ ਹੈ। ਹਾਰ ਜਿੱਤ ਬਣੀ ਰਹਿੰਦੀ ਹੈ। ਡਰਨਾ ਕਿ ਵੀ ਮੈਂ ਜੇ ਆ ਕੀਤਾ ਤਾਂ ਆ ਨਾ ਹੋ ਜੇ, ਨਹੀਂ। ਤੁਸੀਂ ਕਿਸੇ ਫੀਅਰ ਜ਼ਰੂਰੀ ਹੈ ਜਿੱਥੇ ਕਿ ਵੀ ਜਿਵੇਂ ਜਾਨ ਵਗੈਰਾ ਦਾ ਰਿਸਕ ਹੋਵੇ, ਤੁਹਾਨੂੰ ਡਰ ਹੈ ਕਿ ਵੀ ਜੇ ਮੈਂ ਸ਼ੇਰ ਦੇ ਘਰ ਦੇ ਵਿੱਚ ਛਾਲ ਮਾਰੂੰਗਾ, ਸ਼ੇਰ ਮੈਨੂੰ ਖਾ ਜਾਊਗਾ। ਉਹ ਜੈਨੂਅਨ ਡਰ ਹੈ, ਉਹ ਡਰ ਠੀਕ ਹੈ। ਪਰ ਤੁਹਾਨੂੰ ਡਰ ਹੈ ਕਿ ਵੀ ਜੇ ਮੈਂ ਹੱਥ ਖੜਾ ਕਰਕੇ ਕਲਾਸ ਦੇ ਵਿੱਚ ਸਾਰਿਆਂ ਦੇ ਸਾਹਮਣੇ ਲੈਕਚਰ ਦਊਂਗਾ ਤਾਂ ਸਾਰੇ ਮੇਰੇ ਤੇ ਹੱਸਣਗੇ। ਮੈਂ ਕੋਈ ਜਿਵੇਂ ਕਿ ਮੈਂ ਵੀਡੀਓ ਬਣਾ ਰਹੀ ਹਾਂ, ਮੈਂ ਵੀਡੀਓ ਬਣਾਵਾਂਗੀ, ਵੀਡੀਓ ਮੈਂ ਪਬਲਿਕ ਦੇ ਵਿੱਚ ਪਾਵਾਂਗੀ, ਲੋਕੀ ਮੇਰੇ ਤੇ ਹੱਸਣਗੇ। ਇਹੋ ਜਿਹੇ ਡਰ ਬੇਬੁਨਿਆਦੀ ਡਰ ਨੇ। ਇਹਨਾਂ ਡਰਾਂ ਦੇ ਉੱਤੇ ਵਿੱਚ ਨਹੀਂ ਪੈਣਾ ਹੈਗਾ। ਤੁਸੀਂ ਅਗਰ ਆਪਣੇ ਡਰ ਤੇ ਕਾਬੂ ਪਾ ਲਓਗੇ ਤਾਂ ਤੁਹਾਡਾ ਸਕਸੈਸ ਜਿਹੜਾ ਹੈ ਉਹ ਤੁਹਾਨੂੰ ਮਿਲਣ ਦੇ ਬਹੁਤ ਚਾਂਸਸ ਵੱਧ ਜਾਂਦੇ ਨੇ। ਫਿਰ ਨੈਕਸਟ ਇਮੋਸ਼ਨਸ ਹੈਗਾ ਇੱਥੇ ਸੈਕਸ ਦਾ। ਸੈਕਸ ਜਿਹੜਾ ਉਹ ਰੱਬ ਦੀ ਬਣਾਈ ਹੋਈ ਚੀਜ਼ ਹੈ ਜਿਹਦੇ ਨਾਲ ਤੁਹਾਡੀ ਪ੍ਰੋਜਨੀ, ਤੁਹਾਡਾ ਪੁਸ਼ਤਾਂ ਅੱਗੇ ਚੱਲਦੀਆਂ ਹਨ। ਪਰ ਇਹ ਬਹੁਤ ਵੱਡੇ ਦੁੱਖਾਂ ਦਾ ਕਾਰਨ ਵੀ ਬਣ ਸਕਦੀ ਹੈ ਜੇ ਤੁਸੀਂ ਡਿਸਪਲਿਨ ਨਾ ਰੱਖੋ ਇਸ ਤੇ। ਸੋ ਇੱਕ ਇਹੋ ਜਿਹਾ ਇਮੋਸ਼ਨਸ ਹੈ, ਇਹਦੇ ਉੱਤੇ ਵੀ ਬਹੁਤ ਡਿਸਪਲਿਨ ਰੱਖਣਾ ਹੈ, ਨਹੀਂ ਤਾਂ ਇਹਦੇ ਤੇ ਅਗਰ ਨਾ ਡਿਸਪਲਿਨ ਰੱਖਿਆ ਜਾਵੇ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਪ੍ਰੋਬਲਮਸ ਜਾਂ ਇਸ਼ੂਜ਼ ਆ ਸਕਦੇ ਨੇ। ਸੋ ਅਗਰ ਇਹਨਾਂ ਇਮੋਸ਼ਨਸ ਤੇ ਤੁਸੀਂ ਧਿਆਨ ਰੱਖੋ, ਇਹਨਾਂ ਤੇ ਡਿਸਪਲਿਨ ਰੱਖੋ, ਤਾਂ ਤੁਹਾਡੀ ਸਕਸੈਸ ਦੇ ਚਾਂਸਸ ਕਾਫੀ ਵੱਧ ਜਾਂਦੇ ਨੇ। ਆਪਣੇ ਫੀਅਰ ਤੇ, ਆਪਣੇ ਐਂਗਰ ਤੇ, ਹੇਟ ਨਾ ਕਰੋ ਕਿਸੇ ਨੂੰ, ਪਿਆਰ ਵੀ ਹੱਦ ਵਿੱਚ ਰਹਿ ਕੇ ਕਰੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਫਿਰ ਗੱਲ ਆਉਂਦੀ ਹੈ ਕਿ ਵੀ ਤੁਸੀਂ ਸੈਲਫ ਡਿਸਪਲਿਨ ਰੱਖਣਾ ਹੈ ਆਪਣੇ ਪੇਟ ਤੇ, ਆਪਣੇ ਖਾਣ ਪੀਣ ਤੇ। ਜਿੰਨਾ ਤੁਸੀਂ ਅੰਦਰ ਜੋ ਚੀਜ਼ਾਂ ਪਾਉਂਦੇ ਹੋ, ਉਹੀ ਚੀਜ਼ਾਂ ਤੁਹਾਡੇ ਖੂਨ 'ਚ ਜਾਂਦੀਆਂ ਨੇ, ਉਹੀ ਚੀਜ਼ਾਂ ਤੁਹਾਡੇ ਬ੍ਰੇਨ ਤੇ ਜਾਂਦੀਆਂ ਨੇ। ਬਹੁਤ ਸਾਰੀਆਂ ਸਟੱਡੀਜ਼ ਨੇ ਜਿਨ੍ਹਾਂ ਨੇ ਸ਼ੋਅ ਕੀਤੀਆਂ ਨੇ ਕਿ ਵੀ ਗਟ ਇਸ਼ੂਜ਼, ਜਿਹੜੇ ਪੇਟ ਦੇ ਇਸ਼ੂਜ਼ ਨੇ, ਉਹ ਸਟ੍ਰੈਸ ਕਾਜ਼ ਕਰਦੇ ਨੇ ਬਾਡੀ ਵਿੱਚ, ਉਹ ਇਨਫਲੇਮੇਸ਼ਨ, ਸੋਜਿਸ਼ ਪੈਦਾ ਕਰਦੇ ਨੇ ਬਾਡੀ ਦੇ ਵਿੱਚ। ਤੁਹਾਡੀ ਸਿਹਤ ਖਰਾਬ ਹੁੰਦੀ ਹੈ ਆਵਾ ਗੌਣ ਗਲਤ ਮਲਤ ਖਾਣ ਨਾਲ। ਸੋ ਆਪਣੇ ਖਾਣ ਪੀਣ ਤੇ ਪ੍ਰੋਪਰ ਧਿਆਨ ਰੱਖਿਆ ਜਾਵੇ, ਡਿਸਪਲਿਨ ਰੱਖਿਆ ਜਾਵੇ ਤੇ ਫਾਸਟਿੰਗ ਵਗੈਰਾ ਜ਼ਰੂਰ ਦੇਖੀ ਜਾਵੇ, ਲੇਕਿਨ ਆਪਣੇ ਡਾਕਟਰ ਦੀ ਸਲਾਹ ਲੈ ਕੇ। ਅਗਰ ਤੁਹਾਨੂੰ ਕੋਈ ਕੰਡੀਸ਼ਨ ਹੈ, ਜਿਵੇਂ ਤੁਸੀਂ ਡਾਇਬੀਟਿਕ ਹੋ, ਤਾਂ ਫਾਸਟਿੰਗ ਚੰਗੀ ਗੱਲ ਨਹੀਂ, ਤੁਹਾਨੂੰ ਥੋੜਾ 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 ਖਾਂਦੇ ਰਹਿਣਾ ਚਾਹੀਦਾ। ਸੋ ਡਾਕਟਰ ਤੋਂ ਸਲਾਹ ਲੈ ਕੇ ਤੁਸੀਂ ਆਪਣੀ ਫਾਸਟਿੰਗ ਕਰੋ ਜੇ ਕਰਨਾ ਚਾਹੁੰਦੇ ਹੋ। ਅਦਰਵਾਈਜ਼ ਖਾਣਾ ਕੀ ਖਾ ਰਹੇ ਹੋ, ਮੂੰਹ 'ਚ ਪਾਉਣ ਤੋਂ ਪਹਿਲਾਂ ਸੋਚੋ।
ਨਸ਼ਾ, ਸ਼ਰਾਬ ਤੁਹਾਡੀ ਜ਼ਿੰਦਗੀ ਨੂੰ ਹੌਲੀ-ਹੌਲੀ ਖਾ ਦਿੰਦੀ ਹੈ, ਤੁਹਾਡੇ ਲੀਵਰਸ ਨੂੰ, ਤੁਹਾਡੀਆਂ ਕਿਡਨੀਜ਼ ਨੂੰ ਹੌਲੀ-ਹੌਲੀ ਖਾ ਜਾਂਦੀ ਹੈ। ਲੌਂਗ ਟਰਮ ਇਹ ਬਹੁਤ ਨੁਕਸਾਨ ਵਾਲੀ ਚੀਜ਼ ਬਣਦੀ ਹੈ। ਸੋ ਤੁਸੀਂ ਕੋਸ਼ਿਸ਼ ਕਰੋ ਕਿ ਇਹਨਾਂ ਚੀਜ਼ਾਂ ਤੇ ਆਪਣਾ ਸੈਲਫ ਡਿਸਪਲਿਨ ਰੱਖੋ। ਕਿਸੇ ਦੇ ਦਬਾਅ ਥੱਲੇ ਆਉਣ ਦੀ ਲੋੜ ਨਹੀਂ। ਤੁਸੀਂ ਜੋ ਤੁਹਾਡੀ ਸਿਹਤ ਲਈ ਜ਼ਰੂਰੀ ਹੈ, ਤੁਸੀਂ ਉਹ ਕਰੋ, ਹੈ ਨਾ? ਹੋਰ ਨੈਕਸਟ ਤੁਸੀਂ ਡਿਸਪਲਿਨ ਰੱਖਣਾ ਹੈ ਦੋ ਬਹੁਤ ਹੀ ਸਟਰੋਂਗ ਇਮੋਸ਼ਨਸ, ਜਿਹੜੇ ਇੱਕ ਹੈ ਰਿਲੀਜਨ ਤੇ ਦੂਸਰਾ ਪੋਲਿਟਿਕਸ। ਰਿਲੀਜਨ ਤੇ ਪੋਲਿਟਿਕਸ ਨੂੰ ਲੈ ਕੇ ਮੈਜੋਰਿਟੀ ਲੋਕ ਜਿਹੜੇ ਨੇ ਉਹ ਬਹੁਤ ਸੈਂਸਿਟਿਵ ਹੁੰਦੇ ਨੇ। ਇਸ ਟੌਪਿਕ ਤੇ ਅਗਰ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ, ਚਾਂਸਸ ਬਹੁਤ ਵੱਧ ਜਾਂਦੇ ਨੇ ਕਿ ਵੀ ਮਿਸਅੰਡਰਸਟੈਂਡਿੰਗਸ, ਲੜਾਈਆਂ ਝਗੜੇ ਹੋਣ। ਤੁਸੀਂ ਕਿਸੇ ਮੀਟਿੰਗ ਤੇ ਗਏ ਹੋ, ਤੁਸੀਂ ਉੱਥੇ ਜਾ ਕੇ ਪੋਲਿਟਿਕਸ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਜਾਂ ਰਿਲੀਜਨ ਬਾਰੇ ਬੋਲਣਾ ਚਾਹੁੰਦੇ, ਬਹੁਤ ਹਾਈ ਚਾਂਸਸ ਨੇ ਕਿ ਵੀ ਤੁਹਾਨੂੰ ਤੁਹਾਡੀ ਡੀਲ ਨਹੀਂ ਮਿਲੇਗੀ ਫਿਰ, ਕਿਉਂਕਿ ਇਹ ਉਹ ਸੈਂਸਿਟਿਵ ਟੌਪਿਕਸ ਨੇ ਕਿ ਅਗਰ ਤੁਸੀਂ ਇਹਨਾਂ ਨੂੰ ਬੇਧੜੱਲਾ ਹੋ ਕੇ ਗੱਲ ਕਰੋਗੇ ਤਾਂ ਇਹਦੇ ਨਾਲ ਪਰੇਸ਼ਾਨੀਆਂ ਹੀ ਆਉਣਗੀਆਂ। ਸੋ ਤੁਸੀਂ ਆਪਣੇ ਟਾਕਸ, ਰਿਲੀਜਨ ਟਾਕ, ਆਪਣੇ ਪੋਲੀਟੀਕਲ ਥਾਟਸ ਜਿਹੜੇ ਨੇ ਉਹ ਉਹਦੇ ਨਾਲ ਹੀ ਸ਼ੇਅਰ ਕਰੋ ਜਿਹੜੇ ਕਿ ਤੁਹਾਡੇ ਬਹੁਤ ਕਲੋਜ਼ ਨੇ ਤਾਂ ਜਿਹੜੇ ਕਿ ਸੁਣਨ ਦੀ ਸ਼ਕਤੀ ਰੱਖਦੇ ਹੋਣ। ਜਨਰਲ ਪਾਪੂਲੇਸ਼ਨ ਦੇ ਵਿੱਚ ਜਾ ਕੇ ਕੋਈ ਮਾਇਨਾ ਨਹੀਂ ਰੱਖਦਾ ਕਿ ਤੁਸੀਂ ਲੋਕਾਂ ਨੂੰ ਹਰਟ ਕਰੋ ਆਪਣੇ ਇਨਸੈਂਸਿਟਿਵਿਟੀ ਦਿਖਾ ਕੇ ਵੀ, ਆਪਣੇ ਰਿਲੀਜਨ ਦੇ, ਆਪਣੇ ਪੋਲੀਟੀਕਲ ਦੇ ਥਾਟਸ ਜਿਹੜੇ ਨੇ ਉਹ ਦੂਸਰਿਆਂ ਤੇ ਥੋਪ ਕੇ। ਸੋ ਕੋਸ਼ਿਸ਼ ਕਰੋ ਕਿ ਵੀ ਤੁਸੀਂ ਇਸ ਦਾ ਧਿਆਨ ਰੱਖੋ। ਸੋ ਇਹ ਸੀਗਾ ਸੈਲਫ ਡਿਸਪਲਿਨ, ਕੁਝ ਚੀਜ਼ਾਂ ਜਿਨ੍ਹਾਂ ਤੇ ਤੁਹਾਨੂੰ ਡਿਸਪਲਿਨ ਰੱਖਣ ਦੀ ਲੋੜ ਹੈ। ਤੇ ਆਪਾਂ ਪਹਿਲਾਂ ਵੀ ਨੈਪੋਲੀਅਨ ਹਿੱਲ ਦੇ ਪ੍ਰਿੰਸੀਪਲਸ ਦੀ ਗੱਲ ਕਰ ਚੁੱਕੇ ਹਾਂ। ਉਹ ਦੱਸਦੇ ਨੇ ਕਿ ਵੀ ਜ਼ਿੰਦਗੀ ਦੇ ਵਿੱਚ ਕੀ ਕੀ ਚੀਜ਼ਾਂ ਕੀਤੀਆਂ ਜਾਣ ਤਾਂ ਤੁਸੀਂ ਕਾਮਯਾਬੀ ਪਾ ਸਕਦੇ ਹੋ। ਸੋ ਅੱਜ ਦਾ ਜਿਹੜਾ ਸੀਗਾ ਕਿ ਆਪਣੇ ਆਪ ਤੇ ਅਨੁਸ਼ਾਸਨ ਰੱਖੋ, ਛੋਟੀਆਂ ਚੀਜ਼ਾਂ ਤੋਂ ਸ਼ੁਰੂ ਕਰ ਸਕਦੇ ਹੋ। ਪਹਿਲੀ ਚੀਜ਼ ਜਿਹੜੀ ਤੁਸੀਂ ਸ਼ੁਰੂ ਕਰ ਸਕਦੇ ਹੋ ਕਿ ਆਪਣਾ ਬੈੱਡ ਬਣਾਉਣਾ ਸ਼ੁਰੂ ਕਰ ਦਿਓ। ਸਵੇਰੇ ਤੁਸੀਂ ਉੱਠਦੇ ਹੋ, ਐਦਾਂ ਹੀ ਉੱਠ ਕੇ ਨਾ ਚਲੇ ਜਾਓ, ਬੈੱਡ ਬਣਾਓ ਆਪਣਾ ਸਾਫ਼ ਸੁਥਰਾ। ਉਹ ਇੱਕ ਡਿਸਪਲਿਨ ਹੈ, ਉਹ ਇੱਕ ਬਾਡੀ ਨੂੰ ਤੁਸੀਂ ਟ੍ਰੇਨ ਕਰ ਰਹੇ ਹੋ ਕਿ ਵੀ ਮੈਂ ਆਹ ਕਰਨਾ ਹੈ। ਕੁਝ ਤੁਸੀਂ ਲੋਕੀ ਦੇਖੋਗੇ ਕਿ ਵੀ ਕੁਝ ਵੀ ਹੋ ਜਾਵੇ, ਉਹਨਾਂ ਨੇ ਜਿਮ ਜਾਣਾ ਹੀ ਜਾਣਾ। ਇਹ ਉਹ ਇੱਕ ਡਿਸਪਲਿਨ ਹੈ। ਸੈਰ ਕਰਨੀ ਹੀ ਕਰਨੀ ਇੱਕ ਡਿਸਪਲਿਨ ਹੈ। ਜਿਵੇਂ ਆਪਾਂ ਸੋਚਿਆ ਕਿ ਆਪਾਂ ਇਹ ਵੀਡੀਓਜ਼ ਜਿਹੜੀਆਂ ਨੇ ਐਵਰੀ ਵੀਕ ਪਾਣੀਆਂ ਨੇ ਤੇ ਆਪਾਂ ਪਾ ਰਹੇ ਹਾਂ, ਇਹ ਇੱਕ ਬਹੁਤ ਹੀ ਅੱਛਾ ਡਿਸਪਲਿਨ ਹੈ ਤੇ ਆਪਾਂ ਇਹਦੇ ਤੇ ਕੰਮ ਕਰ ਰਹੇ ਹਾਂ। ਡਿਸਪਲਿਨ ਤੇ ਕੰਸਿਸਟੈਂਸੀ ਇਕੱਠੇ ਚੱਲਦੇ ਨੇ। ਉਹਨਾਂ ਦੇ ਕੰਸਿਸਟੈਂਸੀ ਤਾਂ ਹੀ ਆਉਂਦੀ ਹੈ ਜੇ ਤੁਸੀਂ ਡਿਸਪਲਿਨ 'ਚ ਹੋਵੋ। ਤੇ ਛੋਟਾ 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 ਜੇ ਤੁਸੀਂ ਕਰਦੇ ਰਹੋ ਤਾਂ ਤੁਹਾਡੇ 'ਚ ਬਹੁਤ ਇੰਪਰੂਵਮੈਂਟਸ ਆ ਜਾਣਗੀਆਂ। ਸੋ ਇਹ ਸੀਗਾ ਆਪਣਾ ਸੈਲਫ ਡਿਸਪਲਿਨ ਤੇ ਮੈਂ ਤੁਹਾਨੂੰ ਥੋੜਾ ਜਿਹਾ ਆਪਣਾ ਵਿਊਜ਼ ਦਿਖਾਣੀ ਆ ਬਿਊਟੀਫੁਲ ਹੋਟਲ, ਤੇ ਮਿਲਾਂਗੇ ਫਿਰ ਆਪਾਂ next week and with the next video.